ਪਾਰਟੀ ਪੰਜਾਬ ਵੱਲੋਂ ਪੂਰੇ ਪੰਜਾਬ ਪ੍ਰਦੇਸ਼ ਦੇ ਅਲੱਗ-ਅਲੱਗ ਵਿਧਾਨ ਸਭਾ ਦੇ ਹੈੱਡਕੁਆਟਰ ਦੇ ਉੱਪਰ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਦੀ ਯੋਜਨਾ ਸੀ। ਪਿਛਲੇ ਦਿਨੀ ਤੁਸੀਂ ਸਾਰੇ ਮੀਡੀਆ ਨੇ ਦੇਖਿਆ ਹੋਣਾ ਕਿ ਇੱਕ ਸਕੀਮ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਲਾਂਚ ਕੀਤੀ ਸੀ, ਭਾਰਤੀ ਜਨਤਾ ਪਾਰਟੀ ਦੇ ਸੇਵਕ ਆ ਗਏ ਤੁਹਾਡੇ ਦੁਆਰ, ਉਹਨਾਂ ਦਾ ਮਕਸਦ ਇਹ ਸੀ ਕਿ ਜਿਸ ਕਿਸਾਨ ਨੂੰ ਕਿਸਾਨ ਨਿਧੀ ਉਹਦੇ ਖਾਤੇ 'ਚ ਨਹੀਂ ਆ ਰਹੀ, ਜਿਸ ਭਰਾ ਦਾ ਆਯੁਸ਼ਮਾਨ ਕਾਰਡ ਜਿਹੜਾ ਉਹ ਲੈਪਸ ਹੋ ਚੁੱਕਾ ਜਾਂ ਕੋਈ ਵੀ ਆਵਾਸ ਯੋਜਨਾ ਤੋਂ ਵਾਂਝਾ ਹੋ ਚੁੱਕਾ, ਕਿਉਂਕਿ ਸੁਵਿਧਾ ਕੇਂਦਰ ਦੇ ਵਿੱਚ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ, ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਅਲੱਗ-ਅਲੱਗ ਬਲਾਕਾਂ ਦੇ ਵਿੱਚ ਜਾ ਕੇ ਪਿੰਡ ਪੱਧਰ ਤੇ ਇੱਕ ਕੈਂਪ ਲਾਇਆ। ਕੈਂਪ ਦੇ ਰਾਹੀਂ ਉਹਨਾਂ ਲੋਕਾਂ ਨੂੰ ਉੱਥੇ ਬੁਲਾ ਕੇ ਆਯੁਸ਼ਮਾਨ ਕਾਰਡ ਵਾਲੇ ਦਾ ਆਯੁਸ਼ਮਾਨ ਕਾਰਡ ਅਪਡੇਟ ਕੀਤਾ। ਜਿਹੜੇ ਕਿਸਾਨ ਭਰਾ ਦਾ ਪੈਸਾ ਨਹੀਂ ਸੀ ਆਇਆ, ਉੱਥੇ ਬੈਠ ਕੇ ਉਹਦੀ K Y C ਕੀਤੀ ਤੇ ਹੋਰ ਅਨੇਕਾਂ ਯੋਜਨਾ ਜਿਨ੍ਹਾਂ ਦਾ ਲਾਭ ਪੰਜਾਬ ਸਰਕਾਰ ਜਿਹੜੀ ਸੀ ਉਹ ਦੇ ਨਹੀਂ ਸੀ ਪਾ ਰਹੀ। ਦੱਸੋ, ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਬਿਨਾਂ ਕੋਈ ਪੈਸੇ ਲਿਆ, ਬਿਨਾਂ ਵੋਟਾਂ ਦੀ ਰਾਜਨੀਤੀ ਕਰਦੇ ਹੋਇਆ ਪਿੰਡ ਦੇ ਬਲਾਕਾਂ ਦੇ ਵਿੱਚ ਜੇਕਰ ਉਹਨਾਂ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਤਾਂ ਕਿਆ ਇਹ ਗੁਨਾਹ ਹੈ? ਬਹੁਤ ਹੀ ਸੀਨੀਅਰ ਲੋਕ ਸੀ ਸਾਡੇ ਕੱਲ ਜਿਹੜੇ ਅਲੱਗ-ਅਲੱਗ ਕੈਂਪਾਂ ਦੇ ਵਿੱਚ ਸ਼ਮੂਲੀਅਤ ਕਰਦੇ ਸੀ। ਪੁਲਿਸ ਨੇ ਉਹਨਾਂ ਨੂੰ ਏਦਾਂ ਚੁੱਕ ਚੁੱਕ ਕੇ ਗੱਡੀਆਂ ਦੇ ਵਿੱਚ ਸੁੱਟਿਆ ਜਿਵੇਂ ਕਿਸੇ ਗੈਂਗਸਟਰ ਹੋਣ। ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਪ੍ਰਦੇਸ਼ ਦੇ ਵਿੱਚ ਇਹ ਲਾਅ ਐਂਡ ਆਰਡਰ ਦੀ ਸਥਿਤੀ ਦੀ ਨਿਖੇਧੀ ਕਰਦੀ ਹੋਈ ਅੱਜ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਕਾਰਜਕਰਤਾ, ਸਾਰੇ ਮੰਡਲ ਪ੍ਰਧਾਨ ਡਾਕਟਰ ਪ੍ਰਵਿੰਦਰ ਜੀ, ਜਨ ਪ੍ਰਤੀਨਿਧੀ ਸਾਡੇ ਨੱਡਾ ਜੀ, ਸਮੂਹ ਇਲਾਕਾ ਨਿਵਾਸੀ ਆਣ ਕੇ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਭਰਾਵੋ, ਇੱਕ ਸੰਕੇਤਕ ਧਰਨਾ ਸੀ। ਜੇਕਰ ਇਹਨਾਂ ਹਰਕਤਾਂ ਤੋਂ ਪੰਜਾਬ ਸਰਕਾਰ ਬਾਜ ਨਾ ਆਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ, ਇਹਨਾਂ ਅਫਸਰਾਂ ਨੂੰ ਦਫ਼ਤਰਾਂ ਤੇ ਘਰਾਂ ਚੋਂ ਨਿਕਲਣਾ ਮੁਸ਼ਕਲ ਕਰ ਦੂਗੀ ਭਾਰਤੀ ਜਨਤਾ ਪਾਰਟੀ। ਇਸ ਕਰਕੇ ਅੱਜ ਸੰਕੇਤਕ ਧਰਨਾ ਸੀ। ਇਹ ਸਿਰਫ ਪ੍ਰਸ਼ਾਸਨ ਦੇ ਕੰਨ ਜਗਾਉਣੇ ਸੀ, ਅੱਖਾਂ ਖੋਲਣੀਆਂ ਸੀ ਕਿ ਇੰਨਾ ਕਹਿਰ ਨਾ ਕਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਅਫਸਰਾਂ ਨੇ ਅਫਸਰ ਹੀ ਰਹਿਣਾ, ਪੁਲਿਸ ਅਫਸਰ ਨੇ ਪੁਲਿਸ ਅਫਸਰ ਰਹਿਣਾ। ਇੰਨਾ ਕਹਿਰ ਨਾ ਕਰੋ ਕਿ ਇਹ ਜਨ ਸੈਲਾਬ ਤੁਹਾਨੂੰ ਰੋੜ ਕੇ ਲੈ ਜਾਵੇ। ਬਹੁਤ ਬਹੁਤ ਧੰਨਵਾਦ।
ਭਗਵੰਤ ਮਾਨ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਤੋਂ ਇੰਨੀ ਘਬਰਾ ਗਈ ਹੈ ਕਿ ਜੋ ਲੋਕ ਹਿੱਤ ਦੀਆਂ ਯੋਜਨਾਵਾਂ ਤੋਂ ਪੰਜਾਬੀ ਲੋਕ ਵਾਂਝੇ ਰਹਿ ਰਹੇ ਸੀਗੇ, ਬਾਕੀ ਸਾਰੇ ਹਿੰਦੁਸਤਾਨ ਚੋਂ ਲਾਭ ਲੋਕਾਂ ਨੂੰ ਮਿਲ ਰਿਹਾ ਸੀ, ਪਰ ਭਗਵੰਤ ਮਾਨ ਦੀ ਸਰਕਾਰ ਦੀ ਨਾਕਾਮੀ ਕਰਕੇ ਉਹ ਲੋਕ ਪੰਜਾਬ ਦੇ ਇਹਨਾਂ ਸਕੀਮਾਂ ਤੋਂ ਪਿੱਛੇ ਰਹਿ ਰਹੇ ਸੀਗੇ। ਉਹਨਾਂ ਵਾਸਤੇ ਕਾਮਨ ਸਰਵਿਸ ਸੈਂਟਰ ਦੇ ਦੁਆਰਾ, ਜੋ ਕਿ ਫੁੱਲੀ ਅਥੋਰਾਈਜ਼ਡ ਹੈ, ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਔਨ the spot ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਖਰਚੇ ਤੋਂ ਲੋਕਾਂ ਨੂੰ ਲਾਭ ਦਿੱਤਾ ਜਾ ਰਿਹਾ ਸੀ। ਆਯੁਸ਼ਮਾਨ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ, ਕਿਸਾਨ ਸਨਮਾਨ ਨਿਧੀ ਦੇ ਕਾਰਡ ਬਣਾ ਕੇ ਦਿੱਤੇ ਜਾ ਜਾ ਰਹੇ ਸੀ, ਗਰੀਬ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ, ਗਰੀਬ ਕਲਿਆਣ ਅੰਨ ਯੋਜਨਾ ਦੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ। ਸਭ ਲੋਕਾਂ ਨੂੰ ਬੜੀ ਰਾਹਤ ਮਿਲ ਰਹੀ ਸੀ, ਬੜਾ ਫਾਇਦਾ ਮਿਲ ਰਿਹਾ ਸੀ। ਪਰ ਰਾਜਪੁਰੇ ਦੀ ਰੈਲੀ ਨੇ ਭਗਵੰਤ ਮਾਨ ਦੀ ਸਰਕਾਰ ਦੇ ਚੂਲਾਂ ਹਿਲਾ ਕੇ ਰੱਖ ਦਿੱਤੀਆਂ ਔਰ ਉਹਨਾਂ ਨੇ ਆ ਕੋਝੀ ਹਰਕਤ ਕੀਤੀ ਕਿ ਸਾਡੇ ਲੋਕ ਹਿੱਤ ਵਿੱਚ ਲਗਾਏ ਹੋਏ ਕੈਂਪ, ਜਿਸ ਦਾ ਕੇਵਲ ਤੇ ਕੇਵਲ ਮੰਤਵ ਆਮ ਗਰੀਬ ਵਿਅਕਤੀ ਨੂੰ ਘਰ ਬੈਠੇ ਲਾਭ ਦੇਣਾ ਸੀ, ਉਹ ਇਹਨਾਂ ਨੇ ਧੱਕੇ ਨਾਲ ਅਫਸਰਸ਼ਾਹੀ ਦੇ ਪੁਲਿਸ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਸਾਡੇ ਲੀਡਰਾਂ ਨੂੰ ਅੰਦਰ ਕਰ ਦਿੱਤਾ, ਉਹ ਜੋ ਕਿ ਲੋਕਤੰਤਰ ਦੀ ਨਿਰੀ ਹੱਤਿਆ ਹੈ। ਸੋ ਮੈਂ ਅੱਜ ਸਾਡੇ ਅਨੰਦਪੁਰ ਵਿਧਾਨ ਸਭਾ ਦੇ ਸਾਰੇ ਮੰਡਲਾਂ ਦੇ ਮੰਡਲ ਅਧਿਅਕਸ਼, ਸਾਰੇ ਆਫਿਸ ਬੀਅਰਰਸ, ਸਰਦਾਰ ਜਤਿੰਦਰ ਸਿੰਘ ਜੀ ਅਟਵਾਲ ਸਾਡੇ ਸਾਬਕਾ ਪ੍ਰਧਾਨ, ਬਹੁਤ ਸਾਰੇ ਸਾਡੇ ਜ਼ਿਲ੍ਹੇ ਦੇ ਟੀਮ ਦੇ ਜਨਰਲ ਸੈਕਟਰੀ ਮੁਕੇਸ਼ ਨੱਡਾ ਔਰ ਬਹੁਤ ਸਾਰੇ ਸੀਨੀਅਰ ਸਾਥੀ ਹੋਰ ਵੀ ਅੱਜ ਇੱਥੇ ਹਾਜ਼ਰ ਹੋਏ ਔਰ ਸਰਕਾਰ ਦਾ ਵਿਰੋਧ ਪ੍ਰਦਰਸ਼ਨ ਕੀਤਾ, ਪੁਤਲਾ ਫੂਕਿਆ।